ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵਾਰ ਫਿਰ ਹਾਜ਼ਰ ਹਾਂ ਤੁਹਾਡੇ ਸਾਹਮਣੇ TOP 20 ਖਬਰਾਂ ਨੂੰ ਲੈ ਕੇ। ਮਾਰਾਂਗੇ ਨਜ਼ਰ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਚੱਲ ਰਹੀਆਂ ਮੁੱਖ ਸੁਰਖੀਆਂ ਤੇ।
ਐਸਵਾਈਐਲ ਮੀਟਿੰਗ 'ਚ ਪੁਰਾਣੇ ਸਟੈਂਡ ਤੇ ਅੜੇ ਦੋਵੇਂ ਸੂਬੇ। ਸੀਐਮ ਮਾਨ ਬੋਲੇ, ਸਾਡੇ ਕੋਲ ਦੇਣ ਲਈ ਇੱਕ ਬੂੰਦ ਵੀ ਪਾਣੀ ਨਹੀਂ। ਕਿਸਾਨਾਂ ਨੇ ਕੀਤਾ ਵੱਡਾ ਐਲਾਨ, ਇੱਕ ਵਾਰ ਫਿਰ 26 ਜਨਵਰੀ ਨੂੰ ਕੱਢਣਗੇ ਟਰੈਕਟਰ ਪਰੇਡ। ਦਿੱਲੀ ਵਿੱਚ ਨਹੀਂ ਸਗੋਂ ਦੇਸ਼ ਦੇ ਵੱਖ-ਵੱਖ 500 ਜ਼ਿਲ੍ਹਿਆਂ ਵਿੱਚ ਹੋਵੇਗੀ ਪਰੇਡ। Punjab 'ਚ ਕੋਲਡ ਡੇ ਦਾ ਅਲਰਟ, 26 ਜ਼ਿਲ੍ਹਿਆਂ 'ਚ ਪਵੇਗੀ ਸੰਘਣੀ ਧੁੰਦ, ਹੋਰ ਵਧੇਗੀ ਠੰਡ। ਡੀਸੀ ਸਾਰੰਗਲ ਨੇ ਖੂਨ ਦੇ ਕੇ ਬਚਾਈ ਬਜ਼ੁਰਗ ਦੀ ਜਾਨ, ਕਿਤੋਂ ਨਹੀਂ ਮਿਲ ਰਿਹਾ ਸੀ ਦੁਰਲੱਭ ਬਲੱਡ ਗਰੁੱਪ ਬੀ ਨੈਗੇਟਿਵ। ਲੁਧਿਆਣਾ 'ਚ ਇਨਸਾਨੀਅਤ ਸ਼ਰਮਸਾਰ, ਬਾਕਸ ਬੈੱਡ 'ਚ ਮਿਲਿਆ ਬੱਚੀ ਦੀ ਸ਼ਰੀਰ, ਨਾਨੀ ਦੇ ਘਰ ਰਹਿੰਦੀ ਬੱਚੀ ਨੂੰ ਖੇਲਣ ਦੇ ਬਹਾਨੇ ਆਰੋਪੀ ਨੇ ਕੀਤਾ ਦੁਸ਼ਕਰਮ। ਗੁਰਜਨਕ ਜੀਵ ਆਸ਼ਰਿਆ ਹੈਬੋਵਾਲ ਗੌਸ਼ਾਲਾ ਪਹੁੰਚੇ ਵਿਧਾਇਕ ਚੌਧਰੀ ਮਦਨ ਲਾਲ ਬੱਗਾ, ਬੱਚਿਆਂ ਨੂੰ ਵੰਡਿਆ ਜ਼ਰੂਰਤਯੋਗ ਸਮਾਨ। ਕ੍ਰਿਮੀਨਲ ਜਸਟਿਸ ਸਿਸਟਮ ਵਿੱਚ ਸੁਧਾਰ ਸੰਬੰਧੀ ਹੋਈ ਉੱਚ ਪੱਧਰੀ ਮੀਟਿੰਗ। ਕ੍ਰਿਮੀਨਲ ਜਸਟਿਸ ਸੁਧਾਰ ਸੰਬੰਧੀ ਵਿਚਾਰ ਵਟਾਂਦਰਾ ਕਰਦਿਆਂ ਕਿਹਾ, ਇਸ ਪ੍ਰੋਸੈਸ ਨੂੰ ਹੋਰ ਸੁਧਾਰ ਕਰ ਦੋਸ਼ੀਆਂ ਨੂੰ ਜਲਦ ਸਜ਼ਾਵਾਂ ਦਿਵਾਵਾਂਗੇ। ਅੱਜ ਲੁਧਿਆਣਾ 'ਚ ਸੀਐਮ ਮਾਨ ਦੀ ਅਹਿਮ ਮੀਟਿੰਗ, ਕਿਹਾ ਆਉਣ ਵਾਲੇ ਦਿਨਾਂ 'ਚ ਐਮਐਲਏ ਲੁਧਿਆਣਾ ਵੱਲੋਂ ਦੱਸੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਸ਼ੀਲ ਨਾਗੂ ਹੋਣਗੇ Punjab ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ, ਸੁਪਰੀਮ ਕੋਰਟ ਨੇ ਦਿੱਤੀ ਮਨਜ਼ੂਰੀ। ਰਾਮ ਭਗਤਾਂ ਲਈ ਖੁਸ਼ਖਬਰੀ, Punjab ਤੋਂ ਅਯੁੱਧਿਆ ਲਈ ਰੇਲਵੇ ਚਲਾਏਗਾ ਸਪੈਸ਼ਲ ਟ੍ਰੇਨ। ਕੇਂਦਰੀ ਅਰਧ ਸੈਨਿਕ ਬਲਾਂ ਦੀ ਕਮਾਨ ਸੰਭਾਲੇਗੀ ਆਈਪੀਐਸ ਅਧਿਕਾਰੀ ਨੀਨਾ ਸਿੰਘ, ਬਣੀ ਸੀਆਈਐਸਐਫ ਦੀ ਪਹਿਲੀ ਮਹਿਲਾ ਡਾਇਰੈਕਟਰ ਜਨਰਲ। ਅਗਲੇ 3 ਮਹੀਨਿਆਂ ਵਿੱਚ ਦੇਸ਼ ਵਿੱਚ 14 ਨਵੇਂ ਏਅਰਪੋਰਟ ਟਰਮੀਨਲਾਂ ਦਾ ਉਦਘਾਟਨ ਕੀਤਾ ਜਾਵੇਗਾ, ਜਯੋਤਿਰਾਦਿੱਤਿਆ ਸਿੰਧੀਆ ਨੇ ਸ਼ੇਅਰ ਕੀਤੀ ਜਾਣਕਾਰੀ। ਹੁਣ ਨਿਆਂ ਲਈ ਤਰੀਕ ਤੇ ਤਰੀਕ ਨਹੀਂ, ਐਫਆਈਆਰ ਤੋਂ ਲੈ ਕੇ ਫੈਸਲਾ ਸੁਣਾਉਣ ਤੱਕ ਦੀ ਤੈਅ ਹੈ ਸਮਾਂ ਸੀਮਾ। ਆਮ ਲੋਕਾਂ ਲਈ ਖੁਸ਼ਖਬਰੀ, 6 ਤੋਂ 10 ਰੁਪਏ ਤੱਕ ਸਸਤਾ ਹੋ ਸਕਦਾ ਹੈ ਪੈਟਰੋਲ ਡੀਜ਼ਲ, ਸਰਕਾਰ ਜਲਦ ਕਰ ਸਕਦੀ ਹੈ ਐਲਾਨ। ਪੀਐਮ ਮੋਦੀ ਕੱਲ ਕਰਨਗੇ ਅਯੋਧਿਆ ਦਾ ਦੌਰਾ, ਸ਼ਹਿਰ ਨੂੰ ਦੇਣਗੇ 15,000 ਕਰੋੜ ਰੁਪਏ ਦਾ ਤੋਹਫਾ। ਭਾਰਤ 'ਚ 24 ਘੰਟਿਆਂ ਵਿੱਚ 797 ਨਵੇਂ ਕੋਰੋਨਾ ਮਾਮਲੇ, 225 ਦਿਨਾਂ 'ਚ ਹੈ ਸਭ ਤੋਂ ਵੱਧ ਗਿਣਤੀ। ਤੁਰਕੀ 'ਚ ਭਿਆਨਕ ਸੜਕ ਹਾਦਸਾ, ਤਿੰਨ ਬੱਸਾਂ ਤੇ ਇੱਕ ਟਰੱਕ ਸਮੇਤ ਸੱਤ ਵਾਹਨਾਂ ਦੀ ਜ਼ਬਰਦਸਤ ਟੱਕਰ, ਹਾਦਸੇ 'ਚ 11 ਲੋਕਾਂ ਦੀ ਮੌਤ, 57 ਜ਼ਖਮੀ। ਕਤਰ 'ਚ ਗ੍ਰਿਫਤਾਰ ਕੀਤੇ ਗਏ 8 ਸਾਬਕਾ ਭਾਰਤੀ ਜਲ ਸੈਨਿਕਾਂ ਨੂੰ ਨਹੀਂ ਮਿਲੇਗੀ ਮੌਤ ਦੀ ਸਜ਼ਾ, ਵਿਦੇਸ਼ ਮੰਤਰਾਲੇ ਦੇ ਦਖਲ ਤੋਂ ਬਾਅਦ ਵੱਡੀ ਰਾਹਤ। ਕੀਵ 'ਚ ਰੂਸ ਨੇ ਕੀਤੇ ਇੱਕ ਤੋਂ ਬਾਅਦ ਇੱਕ 22 ਹਵਾਈ ਹਮਲੇ, ਕਈ ਇਮਾਰਤਾਂ ਤੇ ਗੋਦਾਮਾਂ ਨੂੰ ਲੱਗੀ ਅੱਗ, ਲਵੀਵ ਵਿੱਚ ਵੀ ਕੀਤਾ ਵੱਡਾ ਧਮਾਕਾ। ਇਟਲੀ ਜਾਣ ਦੇ ਚਾਹਵਾਨ ਵਿਦਿਆਰਥੀਆਂ ਲਈ ਖੁਸ਼ਖਬਰੀ, ਪੜ੍ਹਾਈ ਮਗਰੋਂ ਮਿਲੇਗਾ ਰਹਿਣ ਦਾ ਮੌਕਾ।
ਇਹ ਸਨ ਹੁਣ ਤੱਕ ਦੀਆਂ ਮੁੱਖ ਸੁਰਖੀਆਂ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ news.